ਪੰਜਾਬੀ ਦਿਲ ਵਿੱਚ ਵਿਸ਼ੇਸ਼ ਸਥਾਨ ਹੈ ਔਰ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਤੇ ਸਮਾਜ ਦੀ, ਦੇਸ਼ ਦੀ ਸੇਵਾ ਕੀਤੀ। ਕਹਿਣ ਦਾ ਮਤਲਬ ਮਹਾਰਾਣੀ ਪ੍ਰਨੀਤ ਕੌਰ ਜੀ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਪਟਿਆਲਾ ਤੋਂ ਲੜ ਰਹੇ ਨੇ। ਅੱਜ ਮਹਾਰਾਣੀ ਸਾਹਿਬ, ਤੁਸੀਂ ਤੇਰਾਂ ਸਾਲ ਬਾਅਦ ਇਸ ਮੁਹੱਲੇ 'ਚ ਆਏ ਹੋ। ਜ਼ੋਰਦਾਰ ਤਾਲੀਆਂ ਨਾਲ ਇਹਨਾਂ ਦਾ ਸਵਾਗਤ ਮਹਾਰਾਣੀ ਸਾਹਿਬ ਦਾ। ਔਰ ਤੁਸੀਂ ਆਏ ਸੀ, ਠੀਕ ਹੈ, ਉਹ ਦੁੱਖ ਦਾ ਸਮਾਂ ਸੀ, ਲਾਲਾ ਕੇਸ਼ਵ ਰਾਮ ਜੀ ਸਵਰਗਵਾਸ ਹੋਏ ਸੀ, ਤੁਸੀਂ ਆਏ। ਔਰ ਮਹਾਰਾਣੀ ਸਾਹਿਬ, ਇਹ ਜਿਹੜਾ ਸਾਡਾ ਮੁਹੱਲਾ ਹੈ ਜੀ, ਇਹ ਪਰਿਵਾਰ ਹੈ, ਇਹ ਇੱਕ ਗੁਲਦਸਤਾ ਹੈ। ਦੁੱਖ ਵੇਲੇ, ਸੁੱਖ ਵੇਲੇ ਸਾਰੇ ਇੱਕ ਹੋ ਕੇ ਸਮਾਜ ਦੀ ਸੇਵਾ ਕਰਦੇ ਨੇ। ਔਰ ਅੱਜ ਤੁਸੀਂ ਆਏ ਹੋ, ਤੁਹਾਡੇ ਆਉਣ ਨਾਲ ਅਸੀਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿਉਂਕਿ
ਠੰਡਾ ਪਿਲਾਓ। ਆਪਣੇ ਵਿਕਾਸ ਤਾਂ ਹੀ ਹੋ ਜੀ ਪੰਜਾਬ।
ਮਹਾਰਾਣੀ ਸਾਹਿਬ, ਨਾਭਾ ਦੇ ਵਿੱਚ ਪਹੁੰਚੇ ਹੋ ਅੱਜ, ਕਿੰਨਾ ਕੁ ਵਧੀਆ ਲੱਗ ਰਿਹਾ ਹੈ? ਬਹੁਤ ਜਾਣੇ ਤੁਹਾਨੂੰ ਮਿਲ ਰਹੇ ਨੇ।
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਜਿਹੜਾ ਯੂਥ ਔਰ ਅੱਛੇ ਅੱਛੇ ਬੰਦੇ ਨੇ ਜਿਨ੍ਹਾਂ ਨੇ ਜੁਆਇਨ ਕੀਤਾ ਹੈ, ਮਕਸਦ ਉਹ ਸੀ ਔਰ ਬਹੁਤ ਹੁੰਗਾਰਾ ਮਿਲਿਆ। ਮੈਨੂੰ ਬਹੁਤ ਅੱਛਾ ਲੱਗਿਆ ਔਰ ਮੇਰਾ ਮਨੋਬਲ ਬਹੁਤ ਉੱਚਾ ਹੋਇਆ।
ਕਿਸ ਤਰ੍ਹਾਂ ਲੱਗਦਾ, ਕਿਸਾਨ ਵੀ ਅਹ, ਵਿਰੋਧ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਸੌ ਪਰਸੈਂਟ ਤਾਂ ਕਿਸੇ ਦਾ ਹੱਕ ਦੇ ਵਿੱਚ ਕੋਈ ਵੀ ਨਹੀਂ ਜਾਂਦਾ।
ਠੀਕ ਹੈ ਜੀ।
ਤਾਂ ਇਹ ਕਿਸਾਨ ਹੈਗੇ ਆ, ਇੱਕ ਵਰਗ ਜਿਹੜਾ ਵਿਰੋਧ ਕਰ ਰਹੇ ਨੇ, ਉਹਨਾਂ ਦਾ ਹੱਕ ਹੈ ਕਰਨ। ਸਾਡਾ ਹੱਕ ਹੈ ਅਸੀਂ ਲੋਕਾਂ ਕੋਲ ਜਾ ਕੇ ਆਪਣੀਆਂ ਵੋਟਾਂ ਮੰਗੀਏ।
ਸਟੇਟਾਂ ਦਾ ਪੰਜਾਬ ਪਛੜਦਾ ਜਾ ਰਿਹਾ ਦਿਨ ਪ੍ਰਤੀ ਦਿਨ। ਕਿਉਂ? ਕਿਉਂਕਿ ਅਸੀਂ ਨੇ ਵੋਟ ਜਿਹੜੀ ਹੈ ਉਹ ਸੈਂਟਰ ਗਵਰਨਮੈਂਟ ਦੇ ਵਿੱਚ ਮੋਦੀ ਜੀ ਨੂੰ ਪਾਉਣ ਦੀ ਬਜਾਏ ਆਪਾਂ ਨੇ ਝਾੜੂ ਨੂੰ ਪਾਤੀ, ਕੋਈ ਬਸ ਸਾਨੂੰ ਹਜ਼ਾਰ ਰੁਪਇਆ ਦੇ ਦੇਣਗੇ, ਸਾਡੀ ਬਿਜਲੀ ਫ੍ਰੀ ਕਰ ਦੇਣਗੇ, ਸਾਡੇ ਬੱਚਿਆਂ ਨੂੰ ਰੋਜ਼ਗਾਰ ਦੇ ਦੇਣਗੇ, ਸਾਨੂੰ ਨੌਕਰੀਆਂ ਦੇ ਦੇਣਗੇ। ਕਿਸੇ ਨੂੰ ਵੀ ਤੁਸੀਂ ਇਹ ਦੱਸੋ ਮਿਲਿਆ ਹੋਵੇ ਜੋ ਕੁਝ। ਇੱਕ ਬਿਜਲੀ ਬਿਜਲੀ ਦਿੱਤੀ ਆ, ਉਹਦਾ ਵੀ ਅੱਜ ਪੰਜ ਹਜ਼ਾਰ ਕਰੋੜ ਰੁਪਏ ਤੋਂ ਉੱਪਰ ਇੱਕ ਇੱਕ ਸ਼ਹਿਰ ਦਾ ਹੋ ਚੁੱਕਿਆ ਔਰ ਜਿਸ ਦਿਨ ਇਹ ਬਿੱਲ ਭਰਨੇ ਪੈ ਗਏ, ਆਪਾਂ ਨੂੰ ਬਹੁਤ ਔਖਾ ਹੋ ਜੂ। ਇਹਨਾਂ ਦੀ ਸੋਚ ਕੀ ਹੈ ਕਿ ਰੋਜ਼ਗਾਰ ਪੈਦਾ ਕਰਨ ਦੀ ਥਾਂ ਤੇ ਆਲਸੀ ਬਣਾ ਦਈਏ ਔਰ ਆਲਸੀ ਹੀ ਬਣਾਇਆ ਜਾ ਰਿਹਾ ਹੈ। ਸੋ ਭਰਾਓ, ਜਿਹੜਾ ਇਹ ਵੋਟਾਂ ਦਾ ਜਿਹੜਾ ਮਾਹੌਲ ਹੈ ਨਾ, ਇਸ ਨੂੰ ਆਪਾਂ ਇਸ ਵਾਰ ਬੀਜੇਪੀ ਦੇ ਹੱਕ ਦੇ ਵਿੱਚ ਭੁਗਤਾਣਾ ਹੈ, ਤਾਂ ਜੋ ਆਪਾਂ ਸੈਂਟਰ ਦੇ ਨਾਲ ਮਿਲ ਕੇ ਇਹ ਕੰਮ ਨੂੰ ਕਰ ਸਕੀਏ। ਸੈਂਟਰ ਦੇ ਵਿੱਚ ਅਗਰ ਆਪਣਾ ਇੱਥੋਂ ਕੋਈ ਵਕੀਲ ਜਾਊ।
ਵੀ ਲੈ ਕੇ ਮੇਰਾ ਪੱਤਰਕਾਰ ਭਾਈਚਾਰਾ ਬੈਠਾ ਪਿੱਛੇ, ਵੀਡੀਓ ਵੀ ਬਣਾ ਰਿਹਾ ਹੈ। ਚੰਗੀ ਤਰ੍ਹਾਂ ਬਣਾ ਲਈ ਭਰਾਵਾ। ਆਪਣੀ ਪਰਸਨਲ ਗੱਡੀ ਖਰੀਦ ਕੇ ਦੇਵ ਮਾਨ ਨੇ ਉਹਦੇ ਉੱਤੇ ਪੰਜਾਬ ਪੁਲਿਸ ਲਿਖਾਇਆ ਹੈ। ਇਹਨਾਂ ਲੋਕਾਂ ਨੂੰ ਇੰਨਾ ਸ਼ੌਂਕ ਹੈ ਸਿਕਿਉਰਟੀਆਂ ਦਾ। ਇਹ ਤਾਂ ਇੱਕ ਸ਼ੋਸ਼ੇਬਾਜ਼ੀ ਸੀਗੀ ਕਿ ਅਸੀਂ ਤਾਂ ਆਮ ਘਰਾਂ ਦੇ ਆ। ਸੇ ਦਸ ਦਸ ਸਿਕਿਉਰਿਟੀ ਵਾਲੇ ਮੁਲਾਜ਼ਮ ਲਈ ਫਿਰਦੇ ਨੇ, ਸਾਰੇ ਭਰਾ ਸਿਕਿਉਰਿਟੀ ਗਾਰਡ ਨਾਲ ਲਈ ਫਿਰਦੇ ਨੇ, ਸਰਕਾਰੀ ਜਿਹੜੇ ਪ੍ਰੋਗਰਾਮ ਨੇ ਅਟੈਂਡ ਕਰਦੇ ਆ। ਤੇ ਦੂਜਾ ਵਾਅਦਾ ਪੱਤਰਕਾਰ ਸਾਹਿਬ ਉਹਨਾਂ ਨੇ ਕੀਤਾ ਸੀਗਾ, ਕਹਿੰਦਾ ਮੈਂ ਤਨਖਾਹ ਨਹੀਂ ਲੈਂਦਾ, ਕਿਹਾ ਸੀ ਨਾ ਉਹਨੇ, ਪਰ ਪਹਿਲੇ ਦਿਨ ਤੋਂ ਹੀ ਤਨਖਾਹ ਲੈ ਰਿਹਾ, ਝੂਠ ਬੋਲ ਰਿਹਾ। ਸੋ ਆਹ ਦੋ ਗੱਲਾਂ ਹੀ ਧਿਆਨ 'ਚ ਰੱਖਿਓ, ਜਦੋਂ ਵੀ ਆਵੇ ਇਹੀ ਗੱਲ ਤੁਸੀਂ ਪੁੱਛਣੀ ਹੈ ਕਿ ਭਾਈ ਤੂੰ ਤਾਂ ਕਹਿੰਦਾ ਸੀ ਮੈਂ ਤਨਖਾਹ ਨਹੀਂ ਲੈਂਦਾ, ਤੂੰ ਤਾਂ ਆਪਣੇ ਸਾਈਕਲ ਦੇ ਵਿੱਚ ਤੇਲ ਪਵਾਉਣ ਦੇ ਪੈਸੇ ਵੀ ਲੈ ਰਿਹਾ ਆ।
ਤੁਸੀਂ ਦੇਖ ਰਹੇ ਹੋ D D S News channel, ਮੈਂ ਰਣਧੀਰ ਸਿੰਘ ਨਾਭਾ, ਜ਼ਿਲ੍ਹਾ ਇੰਚਾਰਜ ਪਟਿਆਲਾ। ਆਓ, ਅੱਜ ਨਾਭਾ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਵੱਖ-ਵੱਖ ਰੂ- ਅ, ਰੂਟ ਬਣੇ ਹੋਏ ਸੀ, ਵੱਖ-ਵੱਖ ਜਗ੍ਹਾ ਦੇ ਪ੍ਰੋਗਰਾਮ ਸੀ, ਪਰ ਕਿਸਾਨ ਅਮ, ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ। ਹੁਣ ਅਸੀਂ ਗੁਰੂ ਨਾਨਕਪੁਰਾ ਮਹੱਲਾ ਇਸ ਟਾਈਮ ਨਾਭਾ ਦੇ ਵਿੱਚ ਖੜੇ ਆ, ਸ਼ਹਿਰ ਦੇ ਵਿੱਚ। ਨਮਸਕਾਰ ਬਾਈ ਜੀ।
ਨਮਸਕਾਰ ਜੀ।
ਤੇ ਕੀ ਲੱਗਦਾ ਹੈ, ਆਪਾਂ ਪਟਿਆਲਾ ਗੇਟ ਵੀ ਵਿਰੋਧ ਕੀਤਾ, ਬੋੜਾ ਗੇਟ ਵੀ ਵਿਰੋਧ ਕੀਤਾ, ਉਰੇ ਵੀ ਵਿਰੋਧ ਕੀਤਾ, ਇਹ ਨਾਰਾਜ਼ਗੀ ਭਖ ਗਈ, ਕਾਰਨ ਕੀ ਹੈ ਇਹਨਾਂ ਵਿਰੋਧ ਕਰਨ ਦਾ?
ਨਾਰਾਜ਼ਗੀ ਸਾਡੇ ਮਤਲਬ ਜਿਹੜੇ ਸਾਡੇ ਮੰਗਾਂ ਮਸਲੇ ਨੇ, ਉਹ ਸਾਡੀਆਂ ਸਰਕਾਰ ਨੇ ਨਹੀਂ ਮੰਨੀਆਂ।
ਠੀਕ ਹੈ।
ਜਿਹੜੀ ਪਾਰਟੀ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਅੱਜ ਗਈ ਹੈਗੀ, ਜਿਹਦਾ ਪੱਲੂ ਪਵਾ ਕੇ ਅੱਜ ਮਹਾਰਾਣੀ ਪ੍ਰਨੀਤ ਕੌਰ ਅੱਜ ਛੋਲੇ ਗਾਉਂਦੀ ਆ ਉਹਨਾਂ ਦੇ, ਹੁਣ ਤੱਕ ਇਹ ਕਾਂਗਰਸ ਦੇ ਛੋਲੇ ਗਾਉਂਦੀ ਰਹੀ ਹੈ, ਹੁਣ ਇਹਨੇ ਚੱਕੀ ਚੁੰਨੀ ਇਹ ਬੀਜੇਪੀ ਚਾਰ ਵਾਲੀ, ਤੇ ਹੁਣ ਬੀਜੇਪੀ ਦੇ ਵਿੱਚ ਬੀਜੇਪੀ ਜਮਾਤ ਨਾਲ ਸਾਡੀ ਦੁਸ਼ਮਣੀ ਹੈ, ਬੀਜੇਪੀ ਜਮਾਤ ਨਾਲ ਸਾਡੇ ਰੋਸਾ ਹੈਗਾ, ਕਿਉਂਕਿ ਉਹ ਨਰਿੰਦਰ ਮੋਦੀ ਦੀ ਸਰਕਾਰ ਹੈ। ਉਹ ਨਰਿੰਦਰ ਮੋਦੀ ਦੇ ਰਾਜ ਦੇ ਵਿੱਚ ਪੂਰੇ ਤੇਰਾਂ ਮਹੀਨੇ ਅਸੀਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਬੈਠ ਕੇ ਕਾਨੂੰਨ ਰੱਦ ਕਰਾਏ। ਉੱਥੇ ਸਾਡੇ ਨਾਲ ਲਿਖਤੀ ਵਾਅਦੇ ਕੀਤੇ ਮੋਦੀ ਸਰਕਾਰ ਨੇ, ਐਮਐਸਪੀ ਕਾਨੂੰਨ ਦੀ ਗਾਰੰਟੀ ਦੇਣ ਦੀ ਗੱਲ ਸਾਨੂੰ ਕਹੀ, ਸਾਡੇ ਕਿਸਾਨਾਂ ਤੇ ਪਾਏ ਝੂਠੇ ਪਰਚੇ ਰੱਦ ਕਰਨ ਦੀ ਗੱਲ ਕਹੀ ਤੇ।
ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨਾਂ ਤੇ ਤੇ ਇੱਕ ਪੱਤਰਕਾਰ ਦੇ ਉੱਤੇ ਗੱਡੀਆਂ ਚੜਾ ਕੇ ਅਜੇ ਮਿਸ਼ਰਾ ਟੈਣੀ ਦੇ ਮੁੰਡੇ ਨੇ ਉਹ ਕਿਸਾਨ ਦਰੜ ਕੇ ਮਾਰਤੇ, ਉਹਨਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਇਹਨਾਂ ਨੇ ਕਹੀ, ਪਰ ਕਿਸੇ ਗੱਲ ਦੇ ਉੱਤੇ ਖਰੇ ਨਹੀਂ ਉਤਰੇ। ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਅੱਜ ਸਾਡੇ ਭਾਰਤ ਨੂੰ ਵੇਚਣ ਤੁਲੀ ਹੋਈ ਹੈ ਨਰਿੰਦਰ ਮੋਦੀ ਦੀ ਸਰਕਾਰ, ਸਾਡੇ ਲੋਕਾਂ ਨੂੰ ਇੱਕ ਭਿਖਾਰੀ ਬਣਾਉਣਾ ਚਾਹੁੰਦੀ ਹੈ ਮੋਦੀ ਸਰਕਾਰ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਇਸ ਸੰਯੁਕਤ ਮੋਰਚੇ ਵੱਲੋਂ ਐਲਾਨ ਹੈ ਸਾਡਾ।
ਜਿਹੜਾ ਸ਼ੰਭੂ ਬਾਰਡਰ ਤੇ ਧਰਨਾ ਲੱਗਿਆ ਹੋਇਆ, ਖਨੌਰੀ ਵੀ ਧਰਨਾ ਲੱਗਿਆ ਹੋਇਆ, ਉਹ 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 ਕਿੰਨਾ ਟਾਈਮ ਚੱਲੂਗਾ?
ਉਹ ਚੱਲੂਗਾ। ਉਹ ਸਾਡੀਆਂ ਦੂਜੀਆਂ ਜਥੇਬੰਦੀਆਂ ਬੈਠੀਆਂ ਨੇ ਉਹ ਉੱਥੇ, ਮਤਲਬ ਦੋ ਫੋਰਮ ਬੈਠੇ ਨੇ, ਇੱਕ ਪਾਸੇ ਮਤਲਬ ਡੱਲੇਵਾਲ ਸਾਹਿਬ ਦਾ ਫੋਰਮ ਹੈ, ਇੱਕ ਪਾਸੇ ਮਤਲਬ ਪੰਧੇਰ ਸਾਹਿਬ ਦਾ ਫੋਰਮ ਹੈਗਾ, ਉਹ ਬੈਠੇ ਨੇਗੇ, ਉਹ ਉਹਨਾਂ ਨੇ ਫੈਸਲਾ ਕਰਨਾ ਕਿੰਨਾ ਚਿਰ ਚਲਾਉਣਗੇ। ਸਾਡਾ ਜਿਹੜਾ ਵਿਰੋਧ ਹੈਗਾ, ਸਾਡਾ ਵਿਰੋਧ ਇਸ ਬੀਜੇਪੀ ਦਾ ਹੈਗਾ। ਅਸੀਂ ਇਸ ਬੀਜੇਪੀ ਸਰਕਾਰ ਦਾ ਵਿਰੋਧ ਕਰ ਦਿਆਂਗੇ ਤੇ ਅਸੀਂ ਉਹਨਾਂ ਕਿਸਾਨ ਸਾਥੀਆਂ ਦੀ ਹਮਾਇਤ ਦੇ ਉੱਤੇ ਆਹ ਵਿਰੋਧ ਕਰਦੇ ਫਿਰਦੇ ਹਾਂ। ਅਸੀਂ ਕਹਿੰਦੇ ਵੀ ਸ਼ੁਭਕਰਨ ਨੂੰ ਗੋਲੀਆਂ ਥੋੜੀ ਪੁਲਿਸ ਨੇ ਮਾਰੀਆਂ, ਤੁਸੀਂ ਜ਼ੀਰੋ ਐਫ ਆਈ ਆਰ ਦਰਜ ਕਰਦੇ ਹੋ, ਇਹ ਕਿਹੜੀ ਗੱਲ ਹੈ? ਦੂਜੇ ਪਾਸੇ ਆ ਜਿਹੜਾ ਭਗਵੰਤ ਮਾਨ ਇਹ ਕਹਿੰਦਾ ਵੀ ਮੈਂ ਬੜਾ ਲੋਕਾਂ ਦਾ ਹਤੈਸ਼ੀ ਗਾ, ਇਸੇ ਭਗਵੰਤ ਮਾਨ ਦੇ ਰਾਜ ਦੇ ਵਿੱਚ ਸ਼ੁਭਕਰਨ ਦੇ ਗੋਲੀ ਮਾਰੀ ਗਈ, ਪਰ ਜ਼ੀਰੋ।
ਭਗਵੰਤ ਭਗਵੰਤ ਮਾਨ ਨੇ ਕਿਹਾ ਸੀ ਕੋਠੀਆਂ ਐਮਐਲਏ ਦੀਆਂ ਘੇਰੋ ਜਾਂ ਉਹ ਮਤਲਬ ਆਮ ਲੋਕਾਂ ਨੂੰ ਨਾ ਤੰਗ ਕਰੋ, ਫਿਰ ਉਹਦਾ ਕੀ ਚੱਕਰ ਹੈ?
ਅਸੀਂ ਐਮਐਲਏ ਦੀਆਂ ਕੋਠੀਆਂ ਘੇਰੀਆਂ, ਭਗਵੰਤ ਮਾਨ ਦੀ ਕੋਠੀ ਮੂਹਰੇ ਇੱਕੀ ਦਿਨ ਬੈਠੇ ਅਸੀਂ, ਗੱਲ ਹੀ ਨਹੀਂ ਸੁਣੀ ਕਿਸੇ ਨੇ ਸਾਡੀ।
ਹੂੰ ਓਕੇ।
ਅਸੀਂ ਕੀ ਕਰੀਏ? ਇਸ ਕਰਕੇ ਸਾਡੀ ਮਜਬੂਰੀ ਹੈ ਆਹ ਰੋਡ ਰੋਕਣੇ, ਲੋਕਾਂ ਨੂੰ ਪਰੇਸ਼ਾਨ ਕਰਨਾ ਸਾਡਾ ਸ਼ੌਂਕ ਨਹੀਂ ਹੈਗਾ। ਅੱਜ ਅਸੀਂ ਸਵੇਰ ਦੇ ਨਿਕਲੇ ਹੋਏ ਹਾਂ, ਰੋਟੀ ਨਹੀਂ ਖਾਧੀ, ਚਾਹ ਨਹੀਂ ਪੀਤੀ, ਆਹ ਪਾਣੀ ਦੀ ਬੋਤਲ ਵੀ ਇੱਥੋਂ ਦੁਕਾਨਦਾਰ ਵੀਰਾਂ ਨੇ ਪਿਆਈ ਹੈਗੀ, ਅਸੀਂ ਧੰਨਵਾਦ ਕਰਦੇ ਇਹਨਾਂ ਦਾ। ਇਸ ਕਰਕੇ ਇਹ ਕੁੱਲ ਕਿਰਤੀ ਲੋਕਾਂ ਦੀ ਲੜਾਈ ਹੈ, ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਹੈਗੀ। ਇੱਥੇ ਕਿਸੇ ਦੇ ਮਨ 'ਚ ਭੁਲੇਖਾ ਹੋਵੇ ਵੀ ਇਹ ਤਾਂ ਕਿਸਾਨ ਨੇ ਯਾਰ, ਕਿਸਾਨਾਂ ਦੀ ਲੜਾਈ ਹੈ, ਇਹ ਕੁੱਲ ਕਿਰਤੀ ਲੋਕਾਂ ਦੀ ਲੜਾਈ ਹੈ। ਆਹ ਦੁਕਾਨਾਂ ਬੰਦ ਹੋਣਗੀਆਂ, ਇੱਥੇ ਬੜੇ ਬੜੇ ਮਾਲ ਖੁੱਲ ਗਏ। ਆਹ ਪਟਿਆਲੇ ਦੇ ਵੱਲ ਤੁਸੀਂ ਆਉਂਦੇ ਜਦੋਂ ਇੱਥੇ ਜਾਂਦੇ ਆਪਾਂ, ਉੱਥੇ ਮਾਲ ਖੁੱਲ ਗਿਆ, ਹੰਡਿਆਏ ਦੇ ਵਿੱਚ ਵੱਡਾ ਮਾਲ ਖੁੱਲਿਆ ਪਿਆ, ਆਹ ਕਹਾਵਤਾਂ ਦੇ ਵਿੱਚ ਮੌਲਾਂ ਦੇ ਵਿੱਚ ਉਹ ਮਾਲ ਲੋਕ ਜਾਣਗੇ।
ਮੋਲ ਮੋਲਾਂ ਦੇ ਵਿੱਚ ਲੋਕ ਹੀ ਜਾਂਦੇ ਨੇ ਜੀ, ਉੱਥੇ ਸਾਰੇ ਲੋਕ ਹੀ ਜਾਂਦੇ ਨੇ।
ਉਹ ਮਾਲ ਕਿਹਦੇ ਨੇ? ਉਹ ਮਾਲ ਅਡਾਨੀਆਂ ਅੰਬਾਨੀਆਂ ਦੇ ਨੇ। ਆਹ ਦੁਕਾਨ ਤੇ ਨਹੀਂ ਕਿਸੇ ਨੇ ਬਿਸਕੁਟਾਂ ਦਾ ਪੈਕਟ ਲਾਉਣਾ, ਇਸ ਕਰਕੇ ਉਧਰ ਨੂੰ ਜਾਣਗੇ ਲੋਕ, ਕਿਉਂਕਿ ਉਹ ਸਸਤਾ ਦੇਣ ਜਾਣਦੇ ਨੇ। ਉਹ ਜਾਣਦੇ ਨੇ ਇੱਥੇ ਫ੍ਰੀ ਸਿਮ ਦਿੱਤੀ ਹੈ, ਆਹ ਜੀਓ ਦੀ ਤੁਹਾਡੇ ਸਾਹਮਣੇ ਉਦਾਹਰਨ ਹੈ, ਬਿਲਕੁਲ ਸਿਮ ਫ੍ਰੀ ਦੇ ਕੇ ਲੋਕਾਂ ਨੂੰ ਉਹ ਲਾਈਨ ਚ ਲਾਤਾ। ਆਹ ਜਿਹੜੇ ਬੜੇ ਬੜੇ ਮੋਬਾਈਲ ਨੇ, ਸਾਨੂੰ ਕੋਈ ਨਹੀਂ ਜਾਣਦਾ ਚਲਾਉਣ ਅਸੀਂ, ਪਰ ਫ੍ਰੀ ਦੇ ਕੇ ਆਹ ਮੋਬਾਈਲ ਵੀ ਉਹਨੇ ਵੇਚੇ,
ਵੀਰ ਜੀ ਵੀਰ ਜੀ ਵੀਰ ਜੀ ਗੱਲ ਇਹ ਹੈ, ਜੇ ਫ੍ਰੀ ਸਿਮ ਦਿੱਤੀ ਉਹਦਾ ਆਪਾਂ ਲਿਆ, ਉਹ ਤੋਂ ਬਾਅਦ ਆਪਾਂ ਸਿੱਟ ਸਕਦੇ ਹਾਂ।
ਲੋਕਾਂ ਨੂੰ ਲਾਉਂਦੇ ਨੇ ਨਾ ਪਾੜੇ ਉੱਤੇ, ਲੋਕ ਮਜਬੂਰ ਨੇ, ਲੋਕ ਕੀ ਕਰਨ? ਆਹ ਸਕੂਲ ਹੀ ਬੰਦ ਕਰਤੇ, ਮੋਬਾਈਲ ਲੈ ਆਉਣਾ ਤੁਹਾਡਾ ਜਵਾਕ ਕਿਵੇਂ ਪੜ੍ਹ ਲੂਗਾ?
ਹੂੰ ਆਨਲਾਈਨ ਪੜ੍ਹਾਈ, ਆਨਲਾਈਨ ਪੜ੍ਹਾਈ ਕਹਿੰਦੇ ਆ।
ਕਿਵੇਂ ਪੜ੍ਹਾ ਲਓਗੇ ਤੁਸੀਂ ਜਵਾਕ ਨੂੰ? ਸਿਮ ਲੈ ਬਣੇ ਤੁਸੀਂ ਜਵਾਕ, ਬਿਲਕੁਲ ਆਨਲਾਈਨ ਪੜ੍ਹਾਈ, ਹੋਰ ਵੀ ਬਹੁਤ ਚੀਜ਼ਾਂ ਨੇਗੀਆਂ, ਇਸ ਕਰਕੇ ਸਾਨੂੰ ਲਾਈਨ 'ਚ ਹੀ ਉਧਰ ਲਾਤਾ ਨਾ।
ਹੂੰ ਜਿਵੇਂ ਇੱਕ ਮੀਟਰ ਲਾ ਰਹੇ ਨੇ, ਉਹ ਵੀ ਸਿਮ ਦੇ ਵਿੱਚ ਲਾ ਰਹੇ ਨੇ, ਆਨਲਾਈਨ ਮੀਟਰ ਲੱਗ ਰਿਹਾ।
ਬਿਲਕੁਲ ਉਹ ਚਿੱਪ ਵਾਲੇ ਮੀਟਰਾਂ ਦਾ ਅਸੀਂ ਵਿਰੋਧ ਕਰ ਦਿਆਂਗੇ। ਚਿੱਪ ਵਾਲੇ ਮੀਟਰ ਅਸੀਂ ਕਿਸੇ ਦੇ ਲੱਗਣ ਨਹੀਂ ਦਿੰਦੇ।
ਠੀਕ ਹੈ,
ਅਸੀਂ ਸ਼ਹਿਰ ਦੇ ਲੋਕਾਂ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਵੀ ਜਥੇਬੰਦ ਕਹੋ, ਜੇ ਤੁਹਾਡੇ ਸ਼ਹਿਰ ਦੇ ਵਿੱਚ ਮੀਟਰ ਲਾਉਣ ਆਉਂਦੇ ਨੇ, ਜਥੇਬੰਦ ਹੋ ਕੇ ਉਹ ਮੀਟਰ ਪੱਟੋ, ਮੀਟਰਾਂ ਦਾ ਵਿਰੋਧ।
ਸ਼ਹਿਰ 'ਚ ਸ਼ਹਿਰ 'ਚ ਚਾਲੀ ਪਰਸੈਂਟ ਤਾਂ ਮੀਟਰ ਲੱਗ ਚੁੱਕੇ ਨੇ ਜੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਸ਼ਹਿਰਾਂ ਦੇ ਲੋਕ ਆਵੇਸਲੇ ਨੇ, ਸ਼ਹਿਰਾਂ ਦੇ ਲੋਕ ਵਿਚਾਰੇ ਭੋਲੇ ਨੇ, ਸ਼ਹਿਰਾਂ ਦੇ ਲੋਕ ਦੁਕਾਨਦਾਰ ਨੇ, ਉਹ ਕਿਰਤ ਕਰਕੇ ਖਾਣ ਵਾਲੇ ਲੋਕ ਨੇ, ਉਹਨਾਂ ਨੇ ਆਥਣ ਤੱਕ ਉਹੀ ਕਮਾਉਣਾ ਉਹੀ ਖਾਣਾ ਹੈਗਾ।
ਸ਼ਹਿਰ ਦੇ ਵਿੱਚ ਹੀ ਬਹੁਤ ਮੀਟਰ।
ਇਸ ਕਰਕੇ ਸ਼ਹਿਰਾਂ ਦੇ ਲੋਕ ਲੜਾਈ ਲੜ ਨਹੀਂ ਸਕਦੇ ਓਡੀ ਵੱਡੀ। ਇਸੇ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਕਿਸਾਨ ਮਜ਼ਦੂਰ ਨੇ, ਉਹ ਇਸ ਲੜਾਈ ਦੇ ਵਿੱਚ ਲੜ ਰਹੇ ਨੇ।
ਹਰਜੀਤ ਹਰਜੀਤ ਗਰੇਵਾਲ ਜੀ ਦਾ ਹਰਜੀਤ ਗਰੇਵਾਲ ਦਾ ਕਹਿਣਾ ਹੈ, ਜੋ ਚੰਡੀਗੜ੍ਹ ਇਹਨਾਂ ਦੇ ਬੀਜੇਪੀ ਦੇ ਲੀਡਰ ਨੇ, ਉਹ ਕਹਿੰਦੇ ਵੀ ਇਹ ਦੋ ਮਹੀਨੇ ਇਹਨਾਂ ਨੇ ਧਰਨਾ ਲਾਉਣਾ, ਕਹਿੰਦੇ ਜੇ ਉਹ ਤੋਂ ਬਾਅਦ ਇਹਨਾਂ ਨੇ ਧਰਨਾ ਨਹੀਂ ਲਾਉਣਾ। ਉਹ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਦੋ ਮਹੀਨੇ ਕਿਉਂ ਲਾਉਣਾ? ਅਸੀਂ ਤਾਂ ਤੇਰਾਂ ਮਹੀਨੇ ਲਾ ਕੇ ਆਏਂਗੇ, ਦੋ ਮਹੀਨੇ ਦੀ ਕਿਹੜੀ ਗੱਲ ਕਰਦਾ ਉਹ?
ਨਹੀਂ, ਉਹ ਉਹ ਤਾਂ ਪਤਾ ਹੈ, ਉਹ ਕਹਿੰਦਾ ਵੀ ਦੋ ਮਹੀਨੇ ਲਾਉਣਗੇ ਇਲੈਕਸ਼ਨ, ਕਹਿੰਦਾ ਉਹ ਤੋਂ ਬਾਅਦ ਨਹੀਂ ਲਾਉਣਾ।
ਦੇਖੋ ਹਰਜੀਤ ਗਰੇਵਾਲ ਕੀ ਚੀਜ਼ ਹੈਗੀ, ਹਰਜੀਤ ਗਰੇਵਾਲ ਨੂੰ ਅਸੀਂ ਕੁਛ ਨਹੀਂ ਸਮਝਦੇ, ਉਹ ਇਨਸਾਨਾਂ 'ਚ ਨਹੀਂ ਆਉਂਦਾ, ਬੰਦਾ ਨਹੀਂ ਹੈਗਾ। ਹਰਜੀਤ ਗਰੇਵਾਲ ਇੱਕ ਕਹਿਣ ਨੂੰ ਆਪਦੇ ਨਾਮ 'ਚ ਹੋ ਸਕਦਾ ਹੈਗਾ, ਪਰ ਉਹ ਆਹ ਕਿਰਤੀ ਲੋਕਾਂ ਦੀ ਔਕਾਤ ਦੇ ਵਿੱਚ ਹਰਜੀਤ ਗਰੇਵਾਲ ਇੱਕ ਬੇਵਕੂਫ ਇਨਸਾਨ ਹੈਗਾ। ਅਸੀਂ ਉਹਨੂੰ ਇਹ ਕਹਿੰਦੇ ਹਾਂ ਉਹ ਬਿਲਕੁਲ ਜ਼ੀਰੋ ਇਨਸਾਨ ਹੈਗਾ। ਇਸ ਕਰਕੇ ਉਹ ਤਾਂ ਬਹੁਤ ਕੁਛ ਕਹਿ ਜਾਂਦਾ ਹੈਗਾ, ਉਹ ਕਹਿ ਕੇ ਫਿਰ ਥੁੱਕ ਕੇ ਵੀ ਚੱਟ ਜਾਂਦਾ। ਪਿਛਲੇ ਜਦੋਂ ਮੋਰਚਾ ਚੱਲਦਾ ਸੀਗਾ, ਉਹ ਕਹਿੰਦਾ ਸੀ ਮੇਰੇ ਪਿੰਡ ਦੇ ਵਿੱਚ ਆਇਓ, ਉਹਦੇ ਗਏ ਹਾਂ ਅਸੀਂ ਸ਼ਹਿਰ ਦੇ ਵਿੱਚ, ਜੀਰੀ ਪੱਟ ਕੇ ਆਏ ਨੇ ਲੋਕ ਉਹਦੀ। ਇਸ ਕਰਕੇ ਹਰਜੀਤ ਗਰੇਵਾਲ ਲੋਕਾਂ ਨੂੰ ਭੜਕਾ ਕੇ ਲੋਕਾਂ ਨੂੰ ਉਕਸਾਉਂਦਾ ਹੈਗਾ। ਉਹ ਅੱਜ ਅੱਜ ਵੀ ਸਾਡੇ ਨਾਲ ਹੋਇਆ, ਇੱਕ ਇਹਨਾਂ ਦੇ ਬੀਜੇਪੀ ਦਾ ਬੰਦਾ ਸਾਨੂੰ ਗਲਤ ਗੰਦੇ ਇਸ਼ਾਰੇ ਕਰਕੇ ਗਿਆ, ਮਤਲਬ ਕਹਿੰਦਾ ਵੀ ਸਾਡੇ ਰੋੜੇ ਕਿਉਂ ਨਹੀਂ ਮਾਰਦੇ, ਆਹ ਪ੍ਰਨੀਤ ਕੌਰ ਦੀ ਗੱਡੀ 'ਚ ਰੋੜੇ ਮਾਰੋ।
ਕੌਣ ਸੀ ਕੌਣ ਕੌਣ ਸੀ?
ਬੀਜੇਪੀ ਦੇ ਗੱਡੀ ਦੇ ਵਿੱਚ ਬੈਠਾ ਸੀਗਾ, ਅਸੀਂ ਉਹਨੂੰ ਨਾਂ ਤੋਂ ਨਹੀਂ ਜਾਣਦੇ, ਪ੍ਰਨੀਤ ਕੌਰ ਦੇ ਨਾਲ ਸੀਗਾ ਬੰਦਾ, ਉਹ ਗੰਦੇ ਇਸ਼ਾਰੇ ਕਰਕੇ ਗਿਆ ਸਾਨੂੰ।
ਇਹ ਪਰਨੀਤ ਕੌਰ ਦੇ ਨਾਲ ਪਰਨੀਤ ਕੌਰ ਦੇ ਨਾਲ ਸੀ ਜਿਹੜੇ ਗੱਡੀ ਦੇ ਵਿੱਚ
ਉਹ ਮੈਂ ਇੱਥੇ ਦੱਸ ਨਹੀਂ ਸਕਦਾ, ਸਾਡੀਆਂ ਭੈਣਾਂ ਖੜੀਆਂ ਨੇ।
ਕਿਹੋ ਜਿਹਾ ਬੰਦਾ ਸੀ ਉਹ ਵੀ ਦੱਸ ਦਿਓ, ਆਪਾਂ ਚਲਾਉਣਾ ਤਾਂ ਹੈਗਾ ਜੀ।
ਉਹ ਰੋਡਾ ਜਿਹਾ ਸੀਗਾ ਇੱਕ, ਮਤਲਬ ਉਹਦੇ ਗਲ ਦੇ ਵਿੱਚ ਉਹ ਪਟਾ ਆਪਦਾ ਪੱਲੂ ਪਾਇਆ ਹੋਇਆ ਸੀਗਾ, ਗੱਡੀ ਦੇ ਵਿੱਚ ਬੈਠਾ ਸੀ, ਉਹ ਗੰਦੇ ਇਸ਼ਾਰੇ ਕਰਕੇ ਗਿਆ।
ਐਕਸ ਯੂ ਵੀ ਗੱਡੀ ਦੀ।
ਅਸੀਂ ਡੀਐਸਪੀ ਸਾਹਿਬ ਨੂੰ ਵੀ ਸ਼ਿਕਾਇਤ ਕੀਤੀ ਆ ਉਹਦੀ ਵੀ ਇਹ ਬੰਦੇ ਦੇ ਉੱਤੇ ਪਰਚਾ ਦਰਜ ਕਰੋ, ਪਰ ਪੁਲਿਸ ਨੇ ਹਜੇ ਤੱਕ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਉਹ ਸਾਨੂੰ ਐਂ ਭੜਕਾਉਂਦੇ ਨੇ ਗੰਦੇ ਇਸ਼ਾਰੇ ਕਰਕੇ ਵੀ ਇਹ ਉਕਸਾਉਣੇ ਆ ਲੋਕਾਂ ਨੂੰ, ਇਹ ਇੱਟਾਂ ਮਾਰਨ, ਇਹ ਸਾਡੀ ਗੱਡੀ ਭੰਨ ਦੇਣ। ਅਸੀਂ ਕਹੀਏ ਵੀ ਪ੍ਰਨੀਤ ਕੌਰ ਦੀ ਗੱਡੀ ਭੰਨਤੀ ਕਿਸਾਨਾਂ ਨੇ, ਪਰ ਅਸੀਂ ਬਹੁਤ ਜਿਗਰ ਵਾਲੇ ਲੋਕ ਹਾਂ, ਅਸੀਂ ਜਾਣਦੇ ਹਾਂ ਕਿਵੇਂ ਲੜਨਾ, ਅਸੀਂ ਪ੍ਰਨੀਤ ਕੌਰ ਦਾ ਵਿਰੋਧ ਕਿਵੇਂ ਕਰਨਾ ਅਸੀਂ ਜਾਣਦੇ ਹਾਂ।
ਤੁਸੀਂ ਦੇਖ ਸਕਦੇ ਹੋ।
ਮੁਰਦਾਬਾਦ! ਪ੍ਰਨੀਤ ਕੌਰ ਵਾਪਸ ਜਾਓ, ਪ੍ਰਨੀਤ ਕੌਰ ਵਾਪਸ ਜਾਓ।
ਇਹ ਇਸ ਕਰਕੇ ਆਪਾਂ ਨੇ ਸ਼ਾਂਤਮਈ ਢੰਗ ਨਾਲ ਆਪਣਾ ਨਾਅਰੇ ਲਾਉਣੇ ਨੇ, ਪ੍ਰੋਟੈਸਟ ਕਰਨਾ। ਇਸ ਤੋਂ ਬਾਅਦ ਆਪਾਂ ਨੇ ਆਪਾਂ ਸ਼ਾਂਤਮਈ ਢੰਗ ਨਾਲ ਹੀ ਰਹਿਣਾ।
ਬਿੱਟੂ ਜੀ, ਆ ਜਾਓ ਸਰ।
ਹਰ ਟਾਈਮ ਪੰਜਾਬ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਚਮਕਾਉਣ ਵਾਲੇ ਬੀਬੀ ਪਰਨੀਤ ਕੌਰ ਜੀ ਅੱਜ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਮੈਂ ਸਮੂਹ ਵਾਰਡ ਦਸ ਨੰਬਰ ਵਾਸੀਆਂ ਵੱਲੋਂ ਉਹਨਾਂ ਦਾ ਉਰੇ ਆਉਣ ਤੇ ਸਵਾਗਤ ਕਰਦਾ ਤੇ ਅੱਜ ਇਸ ਤਪਦੇ ਦੇ ਵਿੱਚ ਜਿੱਥੇ ਸਾਨੂੰ ਚਾਰੇ ਪਾਸੋਂ ਘੇਰਿਆ ਗਿਆ ਹੈ, ਮੇਰੇ ਵਾਰਡ ਦੇ।